ਪਿਛਲੇ ਦਿਨਾਂ ਦੌਰਾਨ ਵਿਧਾਨ ਸਭਾ ਹਲਕਾ ਭੋਆ ਦੇ ਕਾਫੀ ਪਿੰਡ ਰਾਵੀ, ਉੱਜ ਅਤੇ ਜਲਾਲੀਆ ਦੇ ਕਾਰਨ ਹੜ੍ਹਾਂ ਦੀ ਮਾਰ ਹੇਠਾਂ ਆ ਗਏ ਸਨ। ਲੋਕਾਂ ਦਾ ਭਾਰੀ ਨੁਕਸਾਨ ਹੋਇਆ। ਹੁਣ ਹੜ੍ਹ ਪ੍ਰਭਾਵਿਤ ਪਿੰਡਾਂ ਅੰਦਰ ਆਮ ਇਜਲਾਸ ਕਰਕੇ ਪਿੰਡਾਂ ਅੰਦਰ ਸਰਵੇ ਕਮੇਟੀਆਂ ਗਠਿਤ ਕੀਤੀਆਂ ਗਈਆਂ ਨੇ, ਤਾਂ ਜੋ ਕਿਸੇ ਦਾ ਨੁਕਸਾਨ ਹੋਇਆ ਹੈ, ਉਸ ਨੂੰ ਉਸ ਦਾ ਬਣਦਾ ਮੁਆਵਜ਼ਾ ਦਿੱਤਾ ਜਾ ਸਕੇ। ਉਸ ਉਦੇਸ਼ ਦੇ ਨਾਲ ਅੱਜ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨੇ ਹਿੰਦ ਪਾਕ ਸਰਹੱਦ ਦੇ ਨਾਲ ਲੱਗਦੇ ਕਰੀਬ 7 ਪਿੰਡਾਂ ਅੰਦਰ ਦੌਰਾ ਕਰਕੇ ਆਮ ਇਜਲਾਸ ਬੁਲਾਏ ਗਏ ਅਤੇ ਹੋਏ ਨੁਕਸਾਨ ਦਾ ਜਾਇਜ਼ਾ ਲੈਣ ਦੇ ਲਈ ਕਮੇਟੀਆਂ ਦਾ ਵੀ ਗਠਨ ਕੀਤਾ ਗਿਆ। ਇਸ ਮੌਕੇ ਤੇ ਹੋਰਨਾਂ ਤੋਂ ਇਲਾਵਾ ਨਰੇਸ਼ ਸੈਣੀ, ਜ਼ਿਲ੍ਹਾ ਪ੍ਰਧਾਨ BC wing, Sandeep Kumar block ਪ੍ਰਧਾਨ, ਸਰਪੰਚ ਰਾਜੂ ਕੋਲੀਆਂ, ਸਰਪੰਚ ਬਰਮਾਲ ਜੱਟਾ, ਕਾਬਲ ਸਿੰਘ, ਸ਼ੇਖੂਪੁਰ ਮੰਜੀਰੀ ਸਰਪੰਚ ਹਰਦੀਪ ਸਿੰਘ ਹੈਰੀ, ਮੰਜੀਰੀ ਰਾਜਪੂਤਾਂ ਸਰਪੰਚ ਗੁਰਜੀਤ ਸਿੰਘ ਲਵਲੀ ਆਦਿ ਇਸ ਮੌਕੇ ਤੇ ਹਾਜ਼ਰ ਸਨ। ਇਸ ਮੌਕੇ ਤੇ ਜਾਣਕਾਰੀ ਦਿੰਦਿਆਂ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨੇ ਕਿਹਾ ਕਿ ਪਿਛਲੇ ਸਮੇਂ ਦੌਰਾਨ ਰਾਵੀ ਦੇ ਪਾਣੀਆਂ ਨੇ ਲੋਕਾਂ ਦਾ ਜਨਜੀਵਨ ਕਾਫੀ ਪ੍ਰਭਾਵਿਤ ਕੀਤਾ ਹੈ ਅਤੇ ਲੋਕਾਂ ਦੇ ਘਰਾਂ, ਫਸਲਾਂ, ਪਸ਼ੂਆਂ, ਕਾਰੋਬਾਰ ਅਤੇ ਹੋਰ ਵੀ ਬਹੁਤ ਨੁਕਸਾਨ ਹੋਇਆ ਹੈ। ਉਹਨਾਂ ਕਿਹਾ ਕਿ ਅੱਜ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਦੇ ਆਦੇਸ਼ਾਂ ਦੇ ਅਨੁਸਾਰ ਉਹ ਪਿੰਡ ਜੋ ਹੜ੍ਹ ਪ੍ਰਭਾਵਿਤ ਹਨ, ਉੱਥੋਂ ਦੇ ਲੋਕਾਂ ਦੇ ਹੋਏ ਨੁਕਸਾਨ ਦਾ ਮੁਆਵਜ਼ਾ ਦੇਣ ਦੇ ਲਈ ਅੱਜ ਪਿੰਡ ਕੋਲੀਆਂ, ਮਾਖਨਪੁਰ, ਦਤਿਆਲ, ਰਾਜਪੂਤ ਮੰਜੀਰੀ, ਬਰਮਾਲ ਜੱਟਾਂ, ਸੇਖੂਪੁਰ ਮੰਜੀਰੀ ਆਦਿ ਵਿੱਚ ਪਹੁੰਚ ਕੇ ਆਮ ਇਜਲਾਸ ਕੀਤੇ ਗਏ ਅਤੇ ਹੜ੍ਹਾਂ ਦੇ ਨਾਲ ਹੋਏ ਨੁਕਸਾਨ ਦਾ ਜਾਇਜ਼ਾ ਲੈਣ ਦੇ ਲਈ ਕਮੇਟੀਆਂ ਸਥਾਪਿਤ ਕੀਤੀਆਂ ਗਈਆਂ ਨੇ। ਇਹ ਕਮੇਟੀਆਂ ਗਰਾਊਂਡ ਪੱਧਰ ਤੇ ਘਰ ਘਰ ਪਹੁੰਚ ਕੇ ਲੋਕਾਂ ਦੇ ਹੋਏ ਨੁਕਸਾਨ ਦਾ ਜਾਇਜ਼ਾ ਲੈਣਗੀਆਂ ਅਤੇ ਉਹ ਰਿਪੋਰਟ ਦੇ ਅਨੁਸਾਰ ਲੋਕਾਂ ਨੂੰ ਹੜ੍ਹਾਂ ਦੇ ਨਾਲ ਹੋਏ ਨੁਕਸਾਨ ਦਾ ਮੁਆਵਜ਼ਾ ਦਿੱਤਾ ਜਾਏਗਾ।
ਬਿਲਕੁਲ, ਅੱਜ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਆਦੇਸ਼ ਦੇ ਉੱਤੇ ਉਹ ਪਿੰਡ, ਜਿਨ੍ਹਾਂ ਪਿੰਡਾਂ ਦੇ ਅੰਦਰ ਪਿਛਲੇ ਦਿਨਾਂ 'ਚ ਕਾਫੀ ਵੱਡੀ ਮਾਤਰਾ 'ਚ ਪਾਣੀ ਆਇਆ ਸੀਗਾ, ਹੜ੍ਹ ਆਏ ਸਨ, ਹੜ੍ਹਾਂ ਦੇ ਕਾਰਨ ਬਹੁਤ ਭਾਰੀ ਨੁਕਸਾਨ ਹੋਇਆ। ਸੋ ਉਹਨਾਂ ਪਿੰਡਾਂ ਨੂੰ ਦੁਬਾਰਾ ਲੀਹ ਤੇ ਲਿਆਉਣ ਦੇ ਲਈ ਉੱਥੇ ਨੁਕਸਾਨ ਕੀ ਹੋਇਆ, ਉਹਦੀ ਭਰਪਾਈ ਕੀਤੀ ਜਾਵੇ। ਇਹ ਅੱਜ ਸੱਤ ਪਿੰਡਾਂ ਦੇ ਅੰਦਰ ਇੱਥੇ ਆਮ ਇਜਲਾਸ ਕੀਤੇ ਗਏ ਆ। ਕੋਲੀਆਂ ਦੇ ਅੰਦਰ ਕੀਤਾ, ਦਤਿਆਲ ਦੇ ਅੰਦਰ ਕੀਤਾ, ਰਾਜਪੂਤ ਮਝੀਰੀ ਅੰਦਰ ਕੀਤਾ, ਮਾਖਣਪੁਰ ਕੀਤਾ, ਬਰਮਾਲ ਜੱਟਾਂ ਕੀਤਾ, ਸ਼ੇਖੂਪੁਰ ਮਝੀਰੀ ਕੀਤਾ। ਸੋ ਇਹਨਾਂ ਪਿੰਡਾਂ ਦੇ ਅੰਦਰ ਇਜਲਾਸ ਕਰਕੇ ਪਬਲਿਕ 'ਚ ਬਹਿ ਕੇ ਹਰ ਪਿੰਡ 'ਚ ਇੱਕ ਕਮੇਟੀ ਬਣਾਈ ਹੈ ਸਰਪੰਚ ਦੀ ਅਗਵਾਈ ਦੇ ਵਿੱਚ। ਉਹ ਕਮੇਟੀ ਘਰ ਘਰ ਜਾ ਕੇ ਇਸ ਗੱਲ ਦਾ ਜਿਹੜਾ ਉਹ ਮਤਲਬ ਵਰਕਿੰਗ ਕਰੇਗੀ ਵੀ ਕਿਹਦਾ ਕੀ ਨੁਕਸਾਨ ਹੋਇਆ। ਸੋ ਜੋ ਕਮੇਟੀ ਦੀ ਰਿਕਮੈਂਡੇਸ਼ਨ ਹੋਏਗੀ, ਉਹਦੇ ਮੁਤਾਬਕ ਪੰਜਾਬ ਸਰਕਾਰ ਜਿਹੜਾ ਲੋਕਾਂ ਦਾ ਬਣਦਾ ਉਹ ਕੋਈ ਨੁਕਸਾਨ, ਉਹਦੀ ਭਰਪਾਈ ਵੀ ਕਰੇਗੀ। ਸੋ ਲਗਾਤਾਰ ਜਿਹੜੇ ਰਾਹਤ ਕਾਰਜ ਨੇ ਉਹ ਅਜੇ ਵੀ ਜਾਰੀ ਨੇ ਔਰ ਦੁਬਾਰਾ ਲੋਕਾਂ ਨੂੰ ਉਸ ਜ਼ਿੰਦਗੀ ਚ ਆਉਣ ਦੇ ਲਈ ਥੋੜਾ ਸਮਾਂ ਤਾਂ ਲੱਗੇਗਾ, ਪਰ ਮਾਨ ਸਾਹਿਬ ਦੀ ਸਰਕਾਰ ਲਗਾਤਾਰ ਉਹ ਤੇ ਕੰਮ ਕਰ ਰਹੀ ਹੈ ਔਰ ਅੱਜ ਬਹੁਤ ਵੱਡੀ ਮਾਤਰਾ 'ਚ ਲੋਕ ਆਮ ਇਜਲਾਸ 'ਚ ਆਏ ਆ ਔਰ ਲੋਕਾਂ ਨੂੰ ਵੱਡੀਆਂ ਉਮੀਦਾਂ ਵੀ ਨੇ ਸਰਕਾਰ ਤੋਂ।
Lucky Saroj, KRT News Network.